ਚਾਹੀਦਾ, ਫਿਰ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਬਾਕੀ ਤੁਸੀਂ ਮੇਰੇ ਪਹਿਲਾਂ ਟਿਪਸ ਦੇਖ ਲਏ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਵੀਡੀਓ ਲੈ ਕੇ। ਆਪਾਂ ਨੇ ਪਿਛਲੀ ਵੀਡੀਓ ਵਿੱਚ ਇਹ ਮਿਰਚਾਂ ਦਾ, ਤਾਜ਼ੀਆਂ ਮਿਰਚਾਂ ਦਾ ਸਬਜ਼ੀ ਵਿੱਚ ਵਰਤਣ ਵਾਸਤੇ ਪੇਸਟ ਬਣਾਇਆ ਸੀ। ਪੂਰਾ ਸਾਲ ਆ ਇਹ ਮਿਰਚਾਂ ਦਾ ਪੇਸਟ ਆ ਜਿਹੜਾ ਆਪਾਂ ਵਰਤ ਸਕਦੇ ਆ। ਇੱਕ ਲੀਟਰ ਤੇਲ ਗਰਮ ਕਰਿਆ ਸੀ ਤੇ ਇਹਦੇ ਵਿੱਚ ਮੈਂ ਵਰਤਿਆ ਤੇਲ ਢਾਈ ਸੌ ਐਮ ਐਲ ਦੇ ਕਰੀਬ, ਤੇ ਬਾਕੀ ਦਾ ਜਿਹੜਾ ਸਾਢੇ ਸੱਤ ਸੌ ਦੇ ਕਰੀਬ ਆ ਉਹ ਆਪਣਾ ਬਚ ਗਿਆ ਸੀ ਏਦਾਂ ਇਹ ਤੇਲ। ਤੇ ਇਹ ਪੇਸਟ ਆ ਜਿਹੜਾ ਦੇਖੋ, ਇਹਨੇ ਹੌਲੀ ਹੌਲੀ ਆਪਣਾ ਤੇਲ ਆ ਜਿਹੜਾ ਰਿਲੀਜ਼ ਕਰਤਾ। ਇਹਨੇ ਹੀ ਇਹਨੂੰ ਪ੍ਰੋਟੈਕਟ ਕਰਕੇ ਰੱਖਣਾ, ਬਸ ਆਪਾਂ ਨੇ ਵਿੱਚੋਂ ਕੱਢੀ ਜਾਣਾ ਤੇ ਆਪਣੀ ਸਬਜ਼ੀ ਵਿੱਚ ਇਹਨਾਂ ਮਿਰਚਾਂ ਨੂੰ ਵਰਤੀ ਜਾਣਾ। ਐਦਾਂ ਕਰਕੇ ਇਹਨੂੰ ਤਾਂ ਸਾਲਾਂ ਸਾਲ ਵੀ ਰੱਖ ਸਕਦੇ ਆ। ਵੈਸੇ ਆਪਾਂ ਜਦ ਰੋਜ਼ ਵਰਤੋਂ ਵਿੱਚ ਲਿਆਉਂਦੇ ਆ ਤਾਂ ਇਹ ਰਹਿੰਦਾ ਨਹੀਂ। ਇਹ ਭਰਨੀ ਹੈ ਮਿਰਚਾਂ, ਇਹ ਦੋ ਸੌ ਗ੍ਰਾਮ ਦੇ ਕਰੀਬ ਆ, ਤੇ ਇਹ ਵਾਲੀਆਂ ਤੇ ਇਹ ਵਾਲੀਆਂ ਮਿਰਚਾਂ ਜਿਹੜੀਆਂ ਇਹ ਡੇਢ ਕਿਲੋ ਦੇ ਕਰੀਬ ਆ, ਇਹ ਅੱਧਾ ਕਿਲੋ ਆ। ਇਹਦੇ ਵਿੱਚੋਂ ਪਾਈਆ ਪਾਈਆ ਕਰਕੇ ਆਪਾਂ ਨੇ ਗੁੜ ਵਾਲਾ ਤੇ ਚੀਨੀ ਵਾਲਾ ਖੱਟਾ ਮਿੱਠਾ ਅਚਾਰ ਬਣਾਉਣਾ ਹੈ। ਇਹਨੂੰ ਅਗਲੇ ਹਿੱਸੇ ਨੂੰ ਕੱਟ ਦਈਏ ਨਾ ਤਾਂ ਬਹੁਤ ਘੱਟ ਚਾਂਸ ਰਹਿੰਦੇ ਆ ਵੀ ਆਪਣਾ ਅਚਾਰ ਆ ਜਿਹੜਾ ਖਰਾਬ ਹੋਵੇ। ਇਹਨੂੰ ਕੱਟ ਦੇਣਾ ਚਾਹੀਦਾ। ਐਦਾਂ ਹੀ ਮੈਂ ਇਹ ਦੱਸਿਆ ਸੀ ਵੀ ਇਹਨੂੰ ਕੱਟ ਦੇਣਾ ਚਾਹੀਦਾ ਐਦਾਂ ਕਰਕੇ, ਫਿਰ ਐਦਾਂ ਚੀਰਾ ਕਰਕੇ ਫਿਰ ਭਰਨੀ ਆ ਆਪਾਂ ਨੇ ਇਹ। ਜਿੰਨੀ ਬਰੀਕ ਹੋ ਸਕੇ ਉਨੀ ਕਰੋ। ਐਦਾਂ ਹੁਣ ਮੈਂ ਥੋੜਾ ਇਹਨੂੰ ਬਚਾਉਂਦੀ ਆ ਨਾ ਵੀ ਮੇਰੇ ਗਲਵਜ਼ ਆ ਜਿਹੜੇ ਉਹ ਕੱਟ ਨਾ ਹੋ ਜਾਣ। ਇੰਨੀ ਬਰੀਕ ਕਟਾਈ ਆ ਜਿਹੜੀ ਆਪਾਂ ਨੇ ਕਰੀ ਆ ਮਿਰਚਾਂ ਦੀ, ਜਿਹੜੀ ਆਪਾਂ ਨੇ ਖੱਟੇ ਮਿੱਠੇ ਵਾਸਤੇ ਵਰਤਣੀ ਹੈ। ਬਰੀਕ ਆ ਖੱਟੇ ਮਿੱਠੇ ਵਾਸਤੇ, ਦੂਜੇ ਵਾਸਤੇ ਤਾਂ ਇੰਨੀ ਮੋਟੀ ਆ। ਕਿੰਨਾ ਇਹ ਮਸਾਲਾ ਹੈ ਜਿਹੜਾ ਆਪਾਂ ਨੇ ਕਿਵੇਂ ਲੈਣਾ ਹੈ, ਇਹਦੇ ਵਾਸਤੇ ਤੁਸੀਂ ਆਹ ਮੈਂ ਕੰਡਾ ਰੱਖਿਆ ਹੋਇਆ, ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਮੈਂ ਕਿੰਨਾ ਕਿੰਨਾ ਲਿਆ ਸਮਾਨ। ਆਪਾਂ ਨੇ ਇਹਨੂੰ ਜ਼ੀਰੋ ਪਰ ਕਰ ਲੈਣਾ ਪਹਿਲਾਂ। ਚਲੋ ਜੀ, ਜ਼ੀਰੋ ਪਰ ਹੋ ਗਿਆ। ਇਹ ਆਪਾਂ ਨੇ ਚੈੱਕ ਕਰ ਲੈਣਾ ਵੀ ਇਹ ਗ੍ਰਾਮਾਂ 'ਚ ਦੱਸਦਾ। ਛਿਹੱਤਰ ਗ੍ਰਾਮ ਦੀ ਕੌਲੀ ਆ। ਇਹਦੇ ਵਿੱਚ ਆਪਾਂ ਨੇ ਕਿੰਨਾ ਕਿੰਨਾ ਸਮਾਨ ਲੈਣਾ ਹੈ। ਪੱਚੀ ਗ੍ਰਾਮ ਰਾਈ ਲਈ ਹੈ ਮੈਂ, ਪੰਜਾਹ ਗ੍ਰਾਮ ਰਾਇਆ ਲਿਆ, ਇਹ ਪੱਚੀ ਗ੍ਰਾਮ ਕਾਲੀਆਂ ਮਿਰਚਾਂ ਲਈਆਂ, ਪੱਚੀ ਗ੍ਰਾਮ ਮੈਂ ਜੀਰਾ ਲਿਆ, ਸੌਂਫ ਲਈ ਹੈ ਇੱਕ ਸੌ ਪੱਚੀ ਗ੍ਰਾਮ, ਇੱਕ ਸੌ ਪੱਚੀ ਗ੍ਰਾਮ ਧਨੀਆ ਲਿਆ, ਤੇ ਇੱਕ ਆਪਣੀ ਇਹ ਵੀ ਆ ਕੌਲੀ, ਇਹ ਇੱਕ ਸੌ ਸੱਤਰ ਇਕਹੱਤਰ ਦੇ ਕਰੀਬ ਆ। ਤੇ ਇੱਕ ਕਿਲੋ ਮਿਰਚਾਂ ਵਾਸਤੇ ਆਪਾਂ ਸੌ ਗ੍ਰਾਮ ਨਮਕ ਵਰਤਦੇ ਆ, ਡੇਢ ਕਿਲੋ ਵਾਸਤੇ ਆਪਾਂ ਨੇ ਡੇਢ ਸੌ ਗ੍ਰਾਮ ਲੈ ਲਿਆ ਤੇ ਨਾਲ ਆਪਾਂ ਨੇ ਉਹ ਦੋ ਸੌ ਗ੍ਰਾਮ ਮਿਰਚਾਂ ਵੀ ਭਰਨੀ ਹੈ, ਕਾਫੀ ਹੈ ਇਹ। ਤੇ ਆਪਣੀ ਇੱਕ ਸੌ ਸੱਤਰ ਗ੍ਰਾਮ ਦੀ ਕੌਲੀ ਆ ਤੇ ਡੇਢ ਸੌ ਗ੍ਰਾਮ ਨਮਕ, ਆਪਣਾ ਇਹ ਤਿੰਨ ਸੌ ਵੀਹ ਗ੍ਰਾਮ ਹੋ ਗਿਆ। ਇਸ ਤੋਂ ਇਲਾਵਾ ਜੀ ਆਪਾਂ ਨੇ ਲੈ ਲੈਣੀ ਅਜਵਾਇਣ। ਅਜਵਾਇਣ ਲਈ ਆ ਜੀ ਆਪਾਂ ਨੇ ਪੰਜਾਹ ਗ੍ਰਾਮ।
ਇਸ ਤੋਂ ਇਲਾਵਾ ਆਪਾਂ ਥੋੜੀ ਜਿਹੀ ਇਹਦੇ ਵਿੱਚ ਸੁੰਡ ਪਾ ਲਾਂਗੇ ਤੇ ਕਾਲਾ ਨਮਕ, ਵਾਈਟ ਸਿਰਕਾ ਤੇ ਵੀਹ ਗ੍ਰਾਮ ਕਲੌਂਜੀ ਲੈ ਲੈਣੀ ਤੇ ਕਾਲੀਆਂ ਮਿਰਚਾਂ। ਇਹਨਾਂ ਸਾਰਿਆਂ ਨੂੰ ਇਕੱਠਾ ਹੀ ਪੀਸ ਲੈਣਾ। ਰਾਇਆ, ਰਾਈ, ਜੀਰਾ, ਸੌਂਫ, ਧਨੀਆ। ਬਸ ਥੋੜਾ ਜਿਹਾ ਸੇਕ ਲਵਾ ਲੈਣਾ ਇਹਨਾਂ ਨੂੰ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗੀ ਮਸਾਲਿਆਂ ਦੀ। ਆਪਾਂ ਨੇ ਇਹਨਾਂ ਨੂੰ ਠੰਡੇ ਹੋਣ ਵਾਸਤੇ ਰੱਖ ਦੇਣਾ ਫਿਰ ਤੋਂ ਪਰਾਤ ਵਿੱਚ ਐਦਾਂ ਕਰਕੇ। ਠੰਡੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸਦੇ ਹਾਂ। ਮਸਾਲੇ ਆ ਜਿਹੜੇ ਆਪਾਂ ਨੇ ਪੀਸ ਲੈਣੇ। ਮਸਾਲੇ ਆਪਣੇ ਪੀਸੇ ਗਏ ਜੀ। ਐਦਾਂ ਕਰਕੇ ਮੈਂ ਸਾਰਾ ਹੀ ਮਸਾਲਾ ਪੀਸ ਲੈਣਾ। ਸਾਰਾ ਮਸਾਲਾ ਜਿਹੜਾ ਆਪਾਂ ਨੇ ਮਿਕਸ ਕਰ ਦੇਣਾ, ਕਿਉਂਕਿ ਆਪਾਂ ਨੇ ਇੱਕ ਬੈਚ ਆ ਜਿਹੜਾ ਵਿੱਚ ਮੋਟੇ ਦਾ ਕਰਿਆ ਹਲਕਾ ਜਿਹਾ, ਤੇ ਇਹ ਸਾਰਾ ਹਲਕਾ ਹਲਕਾ ਦਰਦਰਾ ਐਦਾਂ ਹੋ ਗਿਆ। ਬਹੁਤ ਵਧੀਆ ਮਸਾਲਾ ਤਿਆਰ ਹੋ ਗਿਆ ਆਪਣਾ। ਆਪਾਂ ਨੇ ਸਾਰਾ ਸਮਾਨ ਆ ਜਿਹੜਾ ਇਸ ਮਸਾਲੇ ਦੇ ਨੇੜੇ ਨੇੜੇ ਕਰ ਲਿਆ। ਕਲੌਂਜੀ, ਨਮਕ, ਅਜਵਾਇਣ, ਸੁੰਡ, ਕਾਲਾ ਨਮਕ ਤੇ ਆਪਣੀ ਇਹ ਡੇਢ ਕਿਲੋ ਮਿਰਚ, ਤੇਲ, ਸਿਰਕਾ। ਆਪਾਂ ਨੇ ਥੋੜਾ ਜਿਹਾ ਕਾਲਾ ਨਮਕ, ਜ਼ਿਆਦਾ ਨਹੀਂ ਪਾਉਣਾ ਕਾਲਾ ਨਮਕ, ਇੱਕ ਚਮਚ ਦੇ ਕਰੀਬ, ਤੇ ਅੱਧੇ ਚਮਚ ਦੇ ਕਰੀਬ ਮੈਂ ਸੁੰਡ ਪਾਈ ਆ, ਅਜਵਾਇਣ, ਨਮਕ ਤੇ ਕਲੌਂਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ ਇਹਨਾਂ ਨੂੰ। ਇਸ ਮਸਾਲੇ ਨੂੰ, ਸੁੱਕੇ ਮਸਾਲੇ ਨੂੰ ਅਲੱਗ ਕਰ ਦੇਣਾ ਇੱਦਾਂ ਹੀ ਪਰਾਤ 'ਚ ਮੈਂ। ਤੇ ਆਹ ਥੋੜਾ ਮਸਾਲਾ ਜਿਹੜਾ ਇਹਦੇ ਵਿੱਚ ਥੋੜਾ ਜਿਹਾ ਤੇਲ ਆ ਜਿਹੜਾ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਤਾਂ ਕਿ ਮਿਰਚਾਂ ਜਿਹੜੀਆਂ ਭਰੀਆਂ ਜਾਣ। ਤੇ ਇਸ ਤੇਲ ਨੂੰ ਬਸ ਐਦਾਂ ਕਰਕੇ ਮਿਕਸ ਕਰ ਲੈਣਾ ਥੋੜਾ ਥੋੜਾ। ਬਿਲਕੁਲ ਇਹ ਜ਼ਿਆਦਾ ਗਿੱਲਾ ਨਹੀਂ ਕਰਨਾ। ਮਿਰਚਾਂ ਭਰਨ ਵਾਸਤੇ ਹਲਕਾ ਜਿਹਾ ਇਹਨੂੰ ਨਮੀ ਜੀ ਦੇ ਦੇਣੀ। ਤੇ ਥੋੜਾ ਜਿਹਾ ਆਪਾਂ ਨੇ ਸਿਰਕਾ ਪਾ ਲੈਣਾ ਇਹਦੇ ਵਿੱਚ, ਤਾਂ ਕਿ ਥੋੜੀ ਜਿਹੀ ਖਟਾਸ ਹੋ ਜਾਵੇ। ਕਈ ਵਾਰੀ ਆਪਾਂ ਆਪਣੀ ਮਰਜ਼ੀ ਆਪਾਂ ਵਰਤ ਲੈਂਦੇ ਆ ਵਿੱਚ ਆਮਚੂਰ ਪਾਊਡਰ। ਮੈਂ ਥੋੜਾ ਜਿਹਾ ਸਿਰਕਾ ਹੀ ਕਰ ਲਿਆ ਤਾਂ ਕਿ ਇਹ ਖਰਾਬ ਵੀ ਨਹੀਂ ਹੁੰਦਾ। ਫਿਰ ਬੂੰਦਾਂ ਤੇਲ ਦੀਆਂ ਹੋਰ ਪਾਈਆਂ ਮੈਂ, ਥੋੜਾ ਸੁੱਕਾ ਰਹਿ ਗਿਆ ਸੀ।
ਤੇ ਐਦਾਂ ਆਪਾਂ ਨੇ ਸੁੱਕਾ ਮਸਾਲਾ ਅਲੱਗ ਰੱਖਿਆ ਹੋਇਆ ਤੇ ਇਹਨੂੰ ਥੋੜੀ ਜਿਹੀ ਸਿੱਲ ਦੇਤੀ, ਐਦਾਂ ਹੋ ਗਿਆ ਇਹ। ਆਪਾਂ ਨੇ ਮਸਾਲੇ ਨੂੰ ਇਹਦੇ ਵਿੱਚ ਭਰ ਲੈਣਾ ਐਦਾਂ ਕਰਕੇ, ਚੰਗੀ ਤਰ੍ਹਾਂ ਦੱਬ ਦੱਬ ਕੇ ਭਰ ਲੈਣਾ। ਤੇ ਐਦਾਂ ਭਰ ਭਰ ਕੇ ਆਪਾਂ ਨੇ ਜਿਹੜੇ ਕੱਚ ਦੇ ਬੋਲ ਵਿੱਚ ਆਪਾਂ ਨੇ ਰੱਖਣਾ ਇਹਨੂੰ, ਉੱਦਾਂ ਰੱਖੀ ਜਾਣਾ। ਤਾਂ ਮੈਂ ਇਕੱਠੀਆਂ ਕਰਕੇ ਸਾਰੀਆਂ ਮਿਰਚਾਂ ਭਰ ਲਈਆਂ ਪਹਿਲਾਂ, ਤੇ ਆਪਾਂ ਨੇ ਹੁਣ ਇਹਦੇ ਵਿੱਚ ਰੱਖ ਦੇਣੀਆਂ ਇਹ ਐਦਾਂ ਹੀ ਦੋ ਦੋ ਚਾਰ ਚਾਰ ਚੱਕ ਕੇ। ਇਹ ਵੀ ਬਹੁਤ ਆਸਾਨ ਤਰੀਕਾ ਹੈ ਕਿਉਂਕਿ ਮੇਰੇ ਕੋਲ ਮਿਰਚਾਂ ਬਹੁਤ ਛੋਟੀਆਂ ਸੀ। ਆਪਾਂ ਇਦਾਂ ਕਰਕੇ ਰੱਖ ਸਕਦੇ ਹਾਂ ਇਹਨਾਂ ਨੂੰ। ਇੱਕ ਚਮਚ ਦੇ ਕਰੀਬ ਆ ਜਿਹੜਾ ਸਿਰਕਾ ਪਾ ਦੇਣਾ। ਇਹਦੇ ਵਿੱਚ ਤੇਲ ਆ ਜਿਹੜਾ ਬਹੁਤ ਘੱਟ ਵਰਤ ਹੁੰਦਾ। ਅੱਧਾ ਅੱਧਾ ਚਮਚ ਆ ਜਿਹੜਾ ਮੈਂ ਇਹ ਤੇਲ ਪਾ ਦੇਣਾ। ਉੱਪਰ ਵਾਲੀਆਂ ਸਾਰੀਆਂ ਮਿਰਚਾਂ ਜਿਹੜੀਆਂ ਇਹਨਾਂ ਨੂੰ ਸਿਰਕਾ ਤੇਲ ਇਹਨਾਂ ਨੇ ਹੌਲੀ ਹੌਲੀ ਅੱਗੇ ਹੇਠਾਂ ਆਪੇ ਚਲੇ ਜਾਣਾ, ਇਹਨਾਂ ਨੂੰ ਆਪਾਂ ਨੇ ਹਿਲਾਉਣਾ ਨਹੀਂ। ਆਪਾਂ ਨੇ ਇੱਕ ਇੱਕ ਚਮਚ ਨਿੰਬੂ ਦਾ ਰਸ ਪਾ ਦੇਣਾ ਇਹਦੇ ਵਿੱਚ। ਨਿੰਬੂ ਦਾ ਸੱਤ ਕੱਢਿਆ ਸੀ ਆਪਾਂ ਨੇ। ਭਰਵੀਂ ਮਿਰਚ ਦਾ ਅਚਾਰ ਬਣ ਕੇ ਤਿਆਰ, ਕਿੰਨਾ ਸੋਹਣਾ ਰੰਗ ਬਰੰਗਾ। ਚਲੋ ਜੀ, ਹੁਣ ਆਪਾਂ ਨੇ ਬਣਾਉਣਾ ਕੱਟਵੀਆਂ ਮਿਰਚਾਂ ਦਾ ਅਚਾਰ। ਕਟਿੰਗ ਕਰੀ ਹੋਈ ਆ ਆਪਾਂ ਨੇ। ਆਪਾਂ ਨੇ ਆ ਦੂਜੀਆਂ ਮਿਰਚਾਂ ਜਿਹੜੀਆਂ ਬਚੀਆਂ ਨਾ, ਬਚਿਆ ਬਾਕੀ ਬਚਿਆ ਮਸਾਲਾ ਜਿਹੜਾ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਐਦਾਂ ਮਿਕਸ ਕਰਕੇ, ਮਿਰਚ ਵੀ ਰਹਿ ਗਈ ਵਿੱਚ, ਕੋਈ ਗੱਲ ਨਹੀਂ, ਇੱਕ ਛੋਟੀ ਸੀ। ਤੇ ਆਪਣਾ ਮਿਰਚਾਂ ਜ਼ਿਆਦਾ ਹੈ ਤੇ ਮਸਾਲਾ ਵੀ ਕਾਫੀ ਆ। ਇੰਨੀਆਂ ਮਿਰਚਾਂ ਨੂੰ ਇਹ ਰਲਾਉਣਾ ਬਸ, ਉਹ ਦੂਜਾ ਬੈਚ ਆਪਾਂ ਨੇ ਫੇਰ ਪਾਉਣਾ ਤਾਂ ਕਿ ਜਿੰਨਾ ਰਲ ਸਕੇ ਇਹਦੇ ਵਿੱਚ ਮਸਾਲਾ ਰਲ ਜਾਵੇ।
ਚਲੋ ਜੀ, ਹੁਣ ਆਪਾਂ ਦੂਜੀਆਂ ਮਿਰਚਾਂ ਵੀ ਪਾ ਲਈਏ ਆਪਣੀਆਂ ਤੇ ਇਹਨੂੰ ਮਸਾਲੇ ਨੂੰ ਬਹੁਤ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਦੇਖਿਓ ਬਹੁਤ ਸੋਹਣੀਆਂ ਇਹ ਵੀ ਫਿਲ ਹੋ ਜਾਂਦੀਆਂ, ਚੰਗੀ ਤਰ੍ਹਾਂ ਮਸਾਲਾ ਹੈ ਜਿਹੜਾ ਇਹਨਾਂ ਵਿੱਚ ਵੀ ਭਰ ਜਾਂਦਾ। ਪਹਿਲਾਂ ਆਪਾਂ ਨੇ ਸੁੱਕੇ ਮਸਾਲੇ ਨੂੰ ਐਦਾਂ ਭਰਨਾ ਹੈ ਇਹਦੇ ਵਿੱਚ, ਪਹਿਲਾਂ ਹੀ ਨਹੀਂ ਪਾਉਣਾ ਇਹਦੇ ਵਿੱਚ ਤੇਲ, ਜੋ ਸਿਰਕਾ ਆਪਾਂ ਨੇ ਪਾਉਣਾ ਹੈ ਨਾ, ਐਦਾਂ ਕਰਕੇ ਐਦਾਂ ਕਰਕੇ ਰਲਾ ਦੇਣਾ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਹੁਣ ਥੋੜਾ ਜਿਹਾ ਤੇਲ ਪਾ ਲੈਣਾ। ਇਹ ਦੇਖੋ, ਆਪਾਂ ਨੇ ਪਹਿਲਾਂ ਵੀਡੀਓ ਵਿੱਚ ਸਟਾਰਟਿੰਗ 'ਚ ਮੈਂ ਇੱਕ ਲੀਟਰ ਤੇਲ ਲਿਆ ਸੀ ਆਪਣੀਆਂ ਭਰਵੀਆਂ ਮਿਰਚਾਂ ਵਾਸਤੇ, ਕਿੰਨਾ ਘੱਟ ਵਰਤ ਹੋਇਆ। ਇਸ ਤੋਂ ਬਾਅਦ ਹੁਣ ਆਪਾਂ ਨੇ ਇਹਦੇ ਵਿੱਚ ਵੀ ਜਿੰਨਾ ਥੋੜਾ ਥੋੜਾ ਬਸ ਇਹ ਨਾ ਕਹਿੰਦੇ ਨਹੀਂ ਵੀ ਥੋੜੇ ਥੋੜੇ ਗਰੀਸ ਜਿਹੀਆਂ ਹੋ ਜਾਣ, ਉਹਨਾਂ ਕੇ ਤੇਲ ਲੈਣਾ। ਇਹਦੇ ਵਿੱਚ ਤਿੰਨ ਸੌ ਗ੍ਰਾਮ ਤਿੰਨ ਸੌ ਐਮ ਐਲ ਦੇ ਕਰੀਬ ਤੇਲ ਆ ਜਿਹੜਾ ਲੱਗ ਜੂਗਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਝੱਸ ਦੇਣਾ, ਜਿਹਨੂੰ ਕਹਿੰਦੇ ਆ ਨਾ ਵੀ ਤੇਲ ਨਾਲ ਝੱਸ ਦੇਣੀ ਆ, ਬਸ ਉੱਪਰ ਤੈਰਨਾ ਨਹੀਂ ਚਾਹੀਦਾ। ਬਸ ਆ ਹੁਣ ਮੈਂ ਕੱਲ ਇੱਕ ਲੀਟਰ ਤੇਲ ਲਿਆ ਸੀ, ਢਾਈ ਸੌ ਐਮ ਐਲ ਆਪਣਾ ਪੇਸਟ ਬਣਾਉਣ ਤੇ ਲੱਗਿਆ ਤੇ ਢਾਈ ਸੌ ਐਮ ਐਲ ਦੇ ਕਰੀਬ ਮੈਂ ਇਹਦੇ ਵਿੱਚ ਪਾਇਆ ਡੇਢ ਕਿਲੋ ਮਿਰਚਾਂ ਵਿੱਚ, ਤੇ ਬਾਕੀ ਦਾ ਪੰਜ ਸੌ ਐਮ ਐਲ ਦੇ ਕਰੀਬ ਆ ਜਿਹੜਾ ਆਪਣਾ ਤੇਲ ਆ, ਦੇਖੋ ਆਪਣਾ ਬਚ ਗਿਆ, ਆਪਾਂ ਨੇ ਸਾਰਾ ਨਹੀਂ ਵਰਤਿਆ। ਮਿੱਠੇ ਅਚਾਰ ਵਿੱਚ ਆਪਾਂ ਨੂੰ ਤੇਲ ਦੀ ਬਿਲਕੁਲ ਜ਼ਰੂਰਤ ਨਹੀਂ। ਢਾਈ ਸੌ ਐਮ ਐਲ ਪੇਸਟ ਵਿੱਚ ਵਰਤਿਆ, ਤਾਜ਼ੀਆਂ ਮਿਰਚਾਂ ਜਿਹੜੀਆਂ ਆਪਾਂ ਨੇ ਪੇਸਟ ਬਣਾਇਆ ਤੇ ਢਾਈ ਸੌ ਐਮ ਐਲ ਇਹਦੇ ਵਿੱਚ ਵਰਤਿਆ। ਹੁਣ ਆਪਾਂ ਨੇ ਇਹਦੇ ਵਿੱਚ ਸਿਰਕਾ ਪਾ ਦੇਣਾ। ਫਿਰ ਤੋਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸਿਰਕਾ ਪਾ ਕੇ ਚਾਰ ਪੰਜ ਚਮਚ ਦੇ ਕਰੀਬ ਸਿਰਕਾ ਪਾ ਦੇਣਾ। ਇਹਦੇ ਵਿੱਚ ਥੋੜਾ ਨਿਕਲਦਾ, ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਅਚਾਰ ਆ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਰਲਿਆ ਹੋਣਾ ਚਾਹੀਦਾ ਹੈ। ਹਰ ਪੀਸ ਵਿੱਚ ਇਹਦੇ ਤੇਲ ਥੋੜਾ ਥੋੜਾ ਤੇ ਸਿਰਕਾ ਲੱਗਿਆ ਹੋਣਾ ਚਾਹੀਦਾ, ਫਿਰ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਬਾਕੀ ਤੁਸੀਂ ਮੇਰੇ ਪਹਿਲਾਂ ਟਿਪਸ ਦੇਖ ਲਏ ਵੀ ਮਿਰਚਾਂ ਦੀ ਜਿਹੜੀ ਪਿੱਛੇ ਡੰਡੀ ਵਾਲਾ ਹਿੱਸਾ ਉਹਨੂੰ ਕੱਟ ਦੇਣਾ ਚਾਹੀਦਾ ਤਾਂ ਕਿ ਅਚਾਰ ਖਰਾਬ ਨਾ ਹੋਵੇ। ਇਹਦੇ ਵਿੱਚ ਇੱਕ ਵੀ ਬੂੰਦ ਪਾਣੀ ਦੀ ਨਹੀਂ ਜਾਣੀ ਚਾਹੀਦੀ, ਗਿੱਲੇ ਹੱਥ ਨਹੀਂ ਲਗਾਉਣੇ। ਜਿਹੜਾ ਜਾਰ ਆਪਾਂ ਨੇ ਵਰਤਣਾ ਉਹ ਬਿਲਕੁਲ ਸੁੱਕਾ ਵਰਤਣਾ ਹੈ। ਹਰ ਵਾਰੀ ਅਚਾਰ ਆ ਜਿਹੜਾ ਥੋੜੇ ਜਿੰਨਾ ਆਪਾਂ ਨੇ ਵਰਤਣਾ ਹੈ, ਹਫਤੇ ਵਾਸਤੇ ਵਰਤਣਾ ਹੈ, ਦੋ ਚਾਰ ਦਿਨਾਂ ਵਾਸਤੇ, ਉਹਦੇ ਵਾਸਤੇ ਅਲੱਗ ਆਪਾਂ ਨੂੰ ਛੋਟਾ ਕੱਚ ਦਾ ਜਾਰ ਆ ਜਿਹੜਾ ਲਾ ਲੈਣਾ ਚਾਹੀਦਾ। ਤੇ ਬਾਕੀ ਦਾ ਜਿਹੜਾ ਪੂਰਾ ਜਿਹਦੇ ਵਿੱਚ ਆਪਾਂ ਨੇ ਜ਼ਿਆਦਾ ਮਾਤਰਾ 'ਚ ਅਚਾਰ ਪਾਇਆ ਵਾ, ਉਹਨੂੰ ਨਹੀਂ ਬਾਰ-ਬਾਰ ਖੋਲ੍ਹਣਾ ਚਾਹੀਦਾ, ਤਾਂ ਅਚਾਰ ਆ ਜਿਹੜਾ ਲੰਬਾ ਸਮਾਂ ਚੱਲਦਾ ਤੇ ਗੁੰਜਾਇਸ਼ ਆ ਜਿਹੜੀ ਘਟ ਜਾਂਦੀ ਆ ਵੀ ਉਹ ਖਰਾਬ ਹੋ ਜਾਵੇ। ਬਿਲਕੁਲ ਥੋੜਾ ਜਿਹਾ ਸਿਰਕਾ ਮੈਂ ਹੋਰ ਪਾਇਆ ਬਸ। ਜਦ ਆਪਾਂ ਨੂੰ ਲੱਗੇ ਨਾ ਵੀ ਗਿੱਲਾ ਗਿੱਲਾ ਜਿਹਾ, ਥੋੜਾ ਗਿੱਲਾ ਗਿੱਲਾ ਨਮੀ ਵਾਲਾ ਅਚਾਰ ਹੋਣਾ ਚਾਹੀਦਾ। ਦੇਖੋ, ਇੰਨੀ ਕੁ ਨਮੀ ਹੋਣੀ ਚਾਹੀਦੀ ਆ ਅਚਾਰ 'ਚ ਤੇਲ ਤੇ ਸਿਰਕੇ ਦੀ। ਵਰਤ ਲਵਾਂ। ਇਹ ਐਦਾਂ ਕਰਕੇ ਆਪਾਂ ਨੇ ਅਚਾਰ ਆ ਜਿਹੜਾ ਪਾਈ ਜਾਣਾ, ਐਦਾਂ ਹੱਥ ਲਾ ਕੇ ਤੇ ਐਦਾਂ ਬਣਾ ਕੇ ਹੱਥ, ਐਦਾਂ ਬਣਾ ਕੇ ਹੱਥ ਐਦਾਂ ਪਾਈ ਜਾਣਾ। ਇਹਨਾਂ ਅਚਾਰਾਂ ਨੂੰ ਕੋਈ ਧੁੱਪ 'ਚ ਰੱਖਣ ਦੀ ਲੋੜ ਨਹੀਂ। ਆਪਾਂ ਨੇ ਇੰਨਾ ਹੀ ਅਚਾਰ ਪਾਉਣਾ ਜਾਰ ਵਿੱਚ, ਇੰਨਾ ਆਪਾਂ ਨੇ ਨੀਵਾਂ ਰੱਖਣਾ ਇਹਨੂੰ ਤਾਂ ਕਿ ਆਪਾਂ ਹਿਲਾ ਸਕੀਏ, ਵੱਧ ਨਹੀਂ ਪਾਉਣਾ। ਤੇ ਆਹ ਦੂਜਾ ਵਰਤ ਲੈਣਾ ਆਪਾਂ ਨੇ, ਕਿਉਂਕਿ ਮਿਰਚਾਂ ਆਪਣੀਆਂ ਡੇਢ ਕਿਲੋ ਦੇ ਕਰੀਬ ਆ। ਚਲੋ ਜੀ, ਆਪਣੇ ਅਚਾਰ ਬਣ ਕੇ ਤਿਆਰ ਆ ਕੱਟਵੀਆਂ ਮਿਰਚਾਂ ਦਾ, ਤੇ ਇਹ ਹੈਗਾ ਆਪਣਾ ਭਰਵੀਆਂ ਮਿਰਚਾਂ ਦਾ। ਤੁਸੀਂ ਬਣਾ ਕੇ ਦੇਖਿਓ। ਵੀਡੀਓ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਹਾਈਪ ਕਰ ਦਿਓ Cook with Jasvir ਚੈਨਲ ਨੂੰ। ਆਪਾਂ ਅਗਲੀ ਵੀਡੀਓ 'ਚ ਮਿਲੂੰਗੇ ਮਿਰਚਾਂ ਦੇ ਖੱਟੇ ਮਿੱਠੇ ਅਚਾਰ ਨਾਲ। ਹੁਣ ਦੀ ਵੀਡੀਓ ਆਪਾਂ ਕਰੀਏ ਸਮਾਪਤ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.